ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਆ ਜੀ। ਆਪੋ ਆਪਣੇ ਘਰਾਂ 'ਚ ਸਵਸਥ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਾਂ ਇੱਧਰ ਤੇ ਲਓ ਜੀ, ਆਪਾਂ ਛੱਲੀਆਂ ਦੇ ਦਾਣੇ ਗੇਰਦੇ ਹਾਂ। ਇੱਕ ਛੱਲੀ ਜਿਹੀ ਰਹਿ ਗਈ, ਕੁਛ ਤਾਂ ਗੇਰ ਲਏ। ਇਹ ਪੱਕ ਗਈਆਂ ਛੱਲੀਆਂ, ਕੱਚੀਆਂ ਲਿਆਂਦੀਆਂ ਸੀ, ਖਾਧੀਆਂ ਕਿਸੇ ਨੇ ਹੈ ਨਹੀਂ ਗੀਆਂ। ਤੇ ਮੈਂ ਕਿਹਾ ਚੱਲ ਮੈਂ ਦਾਣੇ ਗੇਰ ਦਿੰਦੀ ਹਾਂ ਇਹਦੇ, ਕੱਢ ਦਿੰਦੀ ਹਾਂ। ਤੇ ਲਓ ਜੀ, ਇੱਧਰ ਆਪਾਂ ਦਾਣੇ ਇਹ ਕੱਢ ਦਿੱਤੇ ਇਹਦੇ ਤੇ ਆਪਾਂ ਇਹਨੂੰ ਤੇ ਸੁਕਾ ਲਵਾਂਗੇ। ਤੇ ਸੁਕਾ ਕੇ ਆਪਾਂ ਇਹ ਇਹਨੂੰ ਕਣਕ ਵਾਲਾ ਆਪਾਂ ਜਦੋਂ ਪੀਹਣਾ ਕਰਾਂਗੇ, ਉਹਦੇ ਵਿੱਚ ਹੀ ਪਾ ਦੇਵਾਂਗੇ, ਥੋੜ੍ਹੀ ਆ। ਤੇ ਲਓ ਜੀ, ਇੱਧਰ ਪਾਏ ਆਪਾਂ ਕੱਪੜੇ ਧੋਣ ਵਾਸਤੇ। ਕੁਛ ਕੁ ਕੱਪੜੇ ਤਾਂ ਮੈਂ ਹੱਥਾਂ ਨਾਲ ਧੋ ਤੇ, ਕੁਛ ਆਪਾਂ ਮਸ਼ੀਨ 'ਚ ਧੋ ਦਿੰਦੇ ਹੁੰਦੇ ਹਾਂ। ਆਉਣ ਜਾਣ ਵਾਲੇ ਕੱਪੜੇ ਆਪਾਂ ਹੱਥਾਂ ਨਾਲ ਧੋਣੇ ਆ। ਤੇ ਲਓ ਜੀ, ਆਪਾਂ ਪਾਣੀ ਕਰਦੇ ਹਾਂ ਇਹਦਾ ਡਰੇਨ। ਕੱਪੜੇ ਪਾਏ ਨੂੰ ਬਹੁਤ ਚਿਰ ਹੋ ਗਿਆ। ਤੇ ਲਓ ਜੀ, ਇੱਧਰ ਆਪਾਂ ਕੱਪੜੇ ਸੁੱਕਣੇ ਪਾਏ ਆ, ਇੱਧਰ ਆਪਣੇ ਕੋਲ ਧੋ ਰਹੇ ਹਾਂ, ਥੋੜ੍ਹੇ ਜਿਹੇ ਇੱਧਰ ਸੁਕਾ ਲਏ। ਤੇ ਲਓ ਜੀ, ਅੱਜ ਸਾਉਣ ਚੜ੍ਹ ਚੁੱਕਿਆ, ਸਾਉਣ ਦਾ ਮਹੀਨਾ। ਤੇ ਜਿਹੜੇ ਚਲੇ ਜਾਂਦੇ ਆ ਉਹ ਮੁੜ ਕੇ ਨਹੀਂ ਆਉਂਦੇ, ਰੁੱਤਾਂ ਮੁੜ ਮੁੜ ਕੇ ਆ ਜਾਂਦੀਆਂ। ਤੇ ਲਓ ਜੀ, ਆਪਾਂ ਇੱਧਰ ਲੈਤੀ ਆ ਦੋ ਡਲੇ ਡਲੀਆਂ ਲੈਤੀਆਂ ਗੁੜ ਦੀਆਂ ਤੇ ਆਪਾਂ ਅੱਧੀ ਕੁ ਕੌਲੀ ਲੈਤੀ ਆ ਖੰਡ ਦੀ। ਤੇ ਆਪਾਂ ਬਣਾਉਣ ਲੱਗੇ ਆ ਜੀ ਗੁਲਗੁਲੇ। ਆਪਾਂ ਸਾਉਣ ਦੇ ਮਹੀਨੇ ਦੀ ਅੱਜ ਅੱਜ ਸੰਗਰਾਂਦ ਸੀ ਤੇ ਸਾਉਣ ਦਾ ਮਹੀਨਾ ਚੜ੍ਹਿਆ ਤੇ ਆਪਾਂ ਇਸ ਕਰਕੇ ਆਪਾਂ ਗੁਲਗੁਲੇ ਬਣਾਉਣ ਲੱਗੇ ਹਾਂ। ਸਾਉਣ ਦੇ ਮਹੀਨੇ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤੇ ਆਪਾਂ ਇਹਨਾਂ ਨੂੰ ਪਹਿਲਾਂ ਭੰਨ ਲੈਂਦੇ ਹਾਂ। ਆਪਾਂ ਇਹਨਾਂ ਨੂੰ ਪਹਿਲਾਂ ਪੋਣੇ ਵਿੱਚ ਰੱਖ ਕੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਭੰਨ ਲੈਂਦੇ ਹਾਂ। ਤੇ ਲਓ ਜੀ, ਆਪਾਂ ਇਹ ਥੋੜ੍ਹਾ ਜਿਹਾ ਗਰਮ ਪਾਣੀ ਕਰਿਆ ਗਾ, ਆਪਾਂ ਇਹਨੂੰ ਇਹਨੂੰ ਡੋਂਗੇ ਵਿੱਚ ਪਾ ਲਿਆ ਤੇ ਆਪਾਂ ਇਹ ਗੁੜ ਕੁੱਟ ਲਿਆ ਥੋੜ੍ਹਾ ਜਿਹਾ। ਆਪਾਂ ਪੋਣੇ ਵਿੱਚ ਧਰ ਕੇ ਗੁੜ ਕੁੱਟ ਲਿਆ ਤੇ ਆਪਾਂ ਇਹਨੂੰ ਇਹਦੇ ਵਿੱਚ ਭਿਉਂਣੇ ਆ। ਇਹ ਆਪਣਾ ਪਾਣੀ ਗਰਮ ਕਰਿਆ ਹੋਇਆ ਥੋੜ੍ਹਾ ਜਿਹਾ ਪਾ ਕੇ ਗੁੜ ਜਲਦੀ ਭਿੱਜ ਜੂ। ਤੇ ਲਓ ਜੀ, ਆਪਾਂ ਵਿੱਚ ਇਹਦੇ ਥੋੜ੍ਹੀ ਜਿਹੀ ਚੀਨੀ ਪਾ ਦਿੰਦੇ ਹਾਂ ਤੇ ਆਪਾਂ ਗੁਲਗੁਲੇ ਬਣਾਉਣੇ ਆ। ਤੇ ਲਓ ਜੀ, ਆਪਾਂ ਇਹ ਨੇ ਢੱਕ ਦਿੰਦੇ ਹਾਂ ਇਹਨੂੰ ਪੰਜ ਮਿੰਟਾਂ ਵਾਸਤੇ। ਤੇ ਲਓ ਜੀ, ਆਪਾਂ ਇਹ 'ਚ ਆਪਾਂ ਇਹ 'ਚ ਪਾ ਲਿਆ ਆਟਾ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਘੋਲਦੇ ਹਾਂ।
ਆਪਾਂ ਇਹ ਪੁਣ ਕੇ ਇਹਦੇ ਵਿੱਚ ਪਾ ਲਿਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਹੁਣ ਆਪਾਂ ਇਸ ਤਰੀਕੇ ਨਾਲ ਘੋਲ ਲੈਂਦੇ ਹਾਂ। ਤੇ ਲਓ ਜੀ, ਆਪਾਂ ਇਸ ਨੂੰ ਇਸ ਤਰੀਕੇ ਨਾਲ ਆਪਾਂ ਮਾੜਾ ਜਿਹਾ ਕਰੜਾ ਰੱਖਾਂਗੇ ਥੋੜ੍ਹਾ ਜਿਹਾ ਆਪਾਂ ਇਹਨੂੰ। ਆਪਾਂ ਇਹਦੀ ਜਿਹੜੀ ਕੋਈ ਗੰਢ ਪੈ ਗਈ, ਉਹਨੂੰ ਜਮਾਂ ਮੈਸ਼ ਕਰ ਦਿੰਦੇ ਹਾਂ ਵਿੱਚ ਇਹਦੇ। ਤੇ ਲਓ ਜੀ, ਆਪਾਂ ਇੱਧਰ ਗੈਸ ਛੱਡ ਲਿਆ, ਆਪਾਂ ਇਹਨੂੰ ਚਲਾਉਣੇ ਆ। ਆਪਾਂ ਰੱਖ ਲਿਆ ਉੱਪਰ ਕੜਾਹੀ ਆ।
ਇਹ ਨਾ ਪਾਈ ਤੇ।
ਤੇ ਲਓ ਜੀ, ਆਪਾਂ ਪਾਉਣ ਲੱਗੇ ਹਾਂ ਤੇਲ। ਕੜਾਹੀ ਆਪਣਾ ਗਰਮ ਹੋ ਗਿਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਪਾਉਣੇ ਆ। ਆਪਾਂ ਇਹ 'ਚ ਥੋੜ੍ਹੇ ਚਮਚੇ ਆਟੇ ਦੇ ਹੋਰ ਪਾਉਣੇ ਆ, ਦੋ ਕੁ। ਤੇ ਲਓ ਜੀ, ਆਪਣਾ ਇਹ ਘੋਲ ਇਸ ਤਰ੍ਹਾਂ ਬਣ ਕੇ ਤਿਆਰ ਹੋ ਚੁੱਕਿਆ, ਬਹੁਤ ਹੀ ਵਧੀਆ। ਤੇ ਇੱਧਰ ਆਪਣਾ ਤੇਲ ਗਰਮ ਹੋ ਰਿਹਾ। ਤੇ ਲਓ ਜੀ, ਆਪਣਾ ਤੇਲ ਗਰਮ ਹੋ ਚੁੱਕਿਆ ਤੇ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ। ਆਪਾਂ ਇੱਕ ਛੱਡ ਕੇ ਦੇਖ ਲੈਂਦੇ ਹਾਂ ਪਹਿਲਾਂ, ਹੈ ਨਾ। ਤੇਲ ਤਾਂ ਗਰਮ ਹੋ ਗਿਆ। ਤੇ ਲਓ ਜੀ, ਆਪਾਂ ਇਹ ਬਣਾਉਣ ਲੱਗੇ ਹਾਂ ਗੁਲਗੁਲੇ।
ਇਹਨਾਂ ਕੱਢ ਕੇ ਖਾਵਾਂਗੇ ਹੁਣ।
ਤੇ ਲਓ ਜੀ, ਆਪਾਂ ਇਹਦੇ ਵਿੱਚ ਛੱਡ ਤੇ ਗੁਲਗੁਲੇ। ਤੇ ਅੱਜ ਸਾਉਣ ਦਾ ਮਹੀਨਾ ਚੜ੍ਹਿਆ ਗਾ, ਚੱਲ ਮੈਂ ਕਿਹਾ ਕੋਈ ਮਿੱਠਾ ਹੀ ਬਣਾ ਲਈਏ ਆਪਾਂ ਗੁਲਗੁਲੇ।
ਪੂੜਿਆਂ ਤੇ ਟਾਈਮ ਬਾਹਲਾ ਲੱਗ ਜਾਂਦਾ ਹੈ ਨਾ।
ਹੂੰ, ਉਹ ਮਨ ਤਾਂ ਕਹਿੰਦਾ ਬਸ ਕੀ ਕਿੱਥੇ ਕਰਨਾ ਤੇ।
ਪੀਂਦੀ ਨਹੀਂ ਕਰਦੀ।
ਦੇਖਾਂ। ਥੱਕਿਆ ਕੰਮ ਹੈ।
ਤੇ ਲਓ ਜੀ, ਇੱਧਰ ਆਪਣੇ ਗੁਲਗੁਲੇ ਬਣ ਕੇ ਤਿਆਰ ਹੋ ਚੁੱਕੇ ਆ, ਬਹੁਤ ਹੀ ਵਧੀਆ। ਤੇ ਆਪਾਂ ਜੀ ਇਸ ਕਰਕੇ ਬਣਾ ਲਈ ਵੀ ਚਲੋ ਸਾਉਣ ਦਾ ਮਹੀਨਾ ਚੜ੍ਹਿਆ ਤੇ ਆਪਾਂ ਗੁਲਗੁਲੇ ਬਣਾ ਲਈਏ।